ਹਾਰੇ ਇੱਕ ਬੰਦੇ ਦੇ ਜਿਵੇਂ ਬੈਠਣ ਦਾ ਕੰਮ ਹੋ ਗਿਆ ਸਾਰਿਆਂ ਦਾ ਤੋਰਾ ਫੇਰਾ ਘਟ ਹੋ ਗਿਆ ਤੇ ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਹੀ ਆ ਕਈ ਵਾਰੀ ਬਾਹਾਂ ਉੱਤੇ ਨਹੀਂ ਉੱਠਦੀਆਂ ਪ੍ਰੋਬਲਮ ਆ ਜਾਂਦੀ ਹੈ ਪੁਆਇੰਟਸ ਦਬਕੇ ਕਿੰਨੇ ਖਾਦ ਤੱਕ ਠੀਕ ਹੋ ਜਾਂਦੀ ਹੈ ਦਬਣੇ ਕੇ ਬਾਅਦ ਮੇ ਜੀ ਇਸੇ ਕੇ ਪੂਰੀ ਬਿਮਾਰੀ ਦਰ ਸੇ ਨਿਕਲ ਜਾਂਦੀ ਹੈ ਪੈਰਲਾਈਜ਼ ਦਾ ਪੇਸ਼ੈਂਟ ਵੀ ਇੱਕਦਮ ਠੀਕ ਹੋ ਕੇ ਜਾਂਦਾ ਜਿਵੇਂ ਕਿਸੇ ਨੂੰ ਬੈਕ ਪੈਨ ਹੁੰਦੀ ਹੈ ਤਾਂ ਬੈਕ ਪੈਨ ਲਈ ਜੀ ਇਹ ਨਾ ਸਪਾਇਨ ਦੇ पॉइंट है बैक दी पॉइंट हो गई पूरी स्पाइन आ गई है ये दबने से बैक ठीक हो जाती है जैसे सर्वाइकल है तो सर्वाइकल के ये पॉइंट है यहाँ होता है ये दबाने से सर्वाइकल ठीक हो जाता है जैसे माइग्रेन की प्रॉब्लम है तो माइग्रेन का ये यहाँ अंगूठे के सिरे में होता है यहाँ दबाने से माइग्रेन के ये दिमाग के साइनस पॉइंट होते हैं ये फुट रोल जैसे इससे गोडे नहीं जाम होते इसको बैठ के यहाँ पक कर सकते हैं चेयर पर बैठ के ऐसे पैर ਕਰ ਸਕਦੇ ਹਾਂ ਇਸ ਸੇ ਬੀਪੀ 슈ਗਰ ਪੈਰਾਥਾਇਰਡ ਦਰਸ ਨੂੰ ਬਾਕੀ ਆਣ ਵਾਲੀ ਸਾਰੀ ਬਿਮਾਰੀ ਰੋਕ ਦਿੰਦੀ ਹੈ ਸੋਲ ਆਉਂਦੀ ਹੈ ਇਹ ਜੁੱਤੇ ਦੇ ਅੰਦਰ ڈال ਸਕਦੇ ਹਾਂ ਇਹ ਸੋਲ ਆਉਂਦੀ ਹੈ ਬਾਕੀ ਇੱਕ ਇਹ ਬੋਲ ਆਉਂਦੀ ਹੈ ਇਸਕੇ ਲਈ ਪੇਟ ਕੀ ਕੋਈ ਵੀ ਪ੍ਰੋਬਲਮ ਹੋ ਤਾਂ ਇਹ ਦੂਰ ਹੋਤੀ ਹੈ ਮੋਟਾਪਾ ਆ ਗਏ ਸਕਵਜ ਹਰ ਬਿਮਾਰੀ ਲਈ ਠੀਕ ਹੈ ਅੱਛਾ ਕਈ ਜਣੇ ਨਾ ਮਤਲਬ ਗੋਡਿਆਂ ਦੇ ਵਿੱਚ ਇੰਜੈਕਸ਼ਨ ਵੀ ਲਵਾਉਂਦੇ ਨੇ ਵੀ ਗਰੀਸ ਘਟ ਗਈ ਜੀ ਉਹਦੇ ਨਾਲ ਇੰਜੈਕਸ਼ਨ ਨਾਲ ਠੀਕ ਹੋ ਜਾਂਦੇ ਨੇ ਨਹੀਂ ਜੀ ਉਹਦੇ ਨਾਲ ਤੋਂ ਨਹੀਂ ਹੁੰਦਾ ਪਰ ਥੈਰੇਪੀ ਕਰਾਣੀ ਪੈਂਦੀ ਆ ਇਹਦੇ ਨਾਲ ਜਿਵੇਂ ਥੈਰੇਪੀ ਕਰਾਣੇ ਸੇ 15-20 ਦਿਨ ਮੇ ਇਹਨੇ ਬੰਦਾ ਇੱਕਦਮ ਠੀਕ ਹੋ ਜਾਂਦਾ ਹੈ। ਆਪਰੇਸ਼ਨ ਵਗੈਰਾ ਫਿਰ ਕਰਵਾਣ ਦੀ ਕੋਈ ਲੋੜ ਨਹੀਂ। ਨਹੀਂ ਕੋਈ ਲੋੜ ਨਹੀਂ। ਸਰ ਜਿਵੇਂ ਅੱਜ ਨਾ ਹਰ ਇੱਕ ਬੰਦੇ ਦੇ ਜਿਵੇਂ ਬੈਠਣ ਦਾ ਕੰਮ ਹੋ ਗਿਆ ਸਾਰਿਆਂ ਦਾ ਤੋੜਾ ਫੇਰਾ ਘੱਟ ਹੋ ਗਿਆ ਤੇ ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਹੀ ਆ ਕਈ ਵਾਰੀ ਬਾਹਾਂ ਉੱਤੇ ਨਹੀਂ ਉੱਠਦੀਆਂ ਪ੍ਰੋਬਲਮ ਆ ਜਾਂਦੀ ਹੈ। ਪੁਆਇੰਟਸ ਦਬਕੇ ਕਿੰਨੇ ਖਾਦ ਤੱਕ ਠੀਕ ਹੋ ਜਾਂਦੀ ਹੈ? ਪੁਆਇੰਟ ਯਾਂ ਦਬਣੇ ਕੇ ਬਾਅਦ ਮੈਂ ਜੀ ਇਹਨਸੇ ਕਿਆ ਪੂਰੀ ਬਿਮਾਰੀ ਦਰ ਸੇ ਨਿਕਲ ਜਾਂਦੀ ਹੈ। ਕਿਉਂਕਿ ਅੱਜ ਕੱਲ੍ਹ ਐਲੋਪੈਥੀ ਕਿਤੇ ਵਿੱਚ ਉਹ ਇਹ ਐਕੂਪ੍ਰੈਸਰ ਕਰਾਉਣੇ ਸੇ ਬਿਮਾਰੀ ਜੜ ਸੇ ਚਲੀ ਜਾਂਦੀ ਹੈ। ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ? ਮੇਰੇ ਕੋ ਹੋ ਗਿਆ ਜੀ 15 ਸਾਲ ਹੋ ਗਏ ਯਹਾਂ ਪਰ। 15 ਸਾਲ ਇੱਥੇ ਤੁਸੀਂ ਸੇਵਾ ਕਰ ਰਹੇ। ਹਾਂਜੀ ਹਾਂਜੀ। ਅੱਛਾ ਤੇ ਇੱਥੇ ਪੇਸ਼ੈਂਟ ਸੀਵੇਂ ਰੈਗੂਲਰ ਆਂਦੇ ਨੇ ਕਿ ਜ਼ਿਆਦਾ ਪ੍ਰੋਬਲਮ ਕਿਸ ਚੀਜ਼ ਦੀ ਅੱਜ ਕੱਲ ਪੇਸ਼ੈਂਟਸ? ਜ਼ਿਆਦਾ ਸਰਵਾਈਕਲ ਦੇ, ਗੋਟਣੇ ਦਰਦ ਦੇ ਔਰ ਬੈਕ ਪੇਨ ਦੇ ਆਂਦੇ ਆ। ਬਾਕੀ ਪੈਰਾਲਾਈਜ਼ ਤੇ ਵੀ ਆਂਦੇ ਆ। ਪੈਰਾਲਾਈਜ਼ ਦਾ ਪੇਸ਼ੈਂਟ ਵੀ ਐਕਡਮ ਠੀਕ ਹੋ ਗੀ ਜਾਂਦਾ। मतलब ਕੱਲੇ ਸਿਰਫ ਪੁਆਇੰਟਸ ਦੱਬਣ ਨਾਲ ਐਕੂਪ੍ਰੈਸ਼ਨ ਨਾਲ ਪੈਰਾਲਾਈਸਿਸ ਵੀ ਠੀਕ ਹੋ ਜਾਂਦਾ ਹੈ ਹਾਂਜੀ ਹਾਂਜੀ ਪੁਆਇੰਟ ਵੀ ਦ ਐਕੂਪ੍ਰੈਸ਼ਨ ਵੀ ਕਰਦੇ ਨਾਲ ਫਿਜ਼ੀਓਥੈਰੇਪੀ ਵੀ ਕਰਦੇ ਆ ਅੱਛਾ ਦੋਨੋਂ ਸੇ ਇਹ ਸਾਰੀ ਚੀਜ਼ ਉਸੇ ਜਿਹੜਾ ਹੈ ਇੱਥੇ ਫ੍ਰੀ ਸੇਵਾ ਕਰ ਰਹੇ ਹਾਂ ਇੱਥੇ ਜੀ ਅਸੀਂ ਮੈ ਲਿਆ ਨਹੀਂ ਗੱਟ ਪੀਸ ਲੈਂਦੇ 60 ਰੁਪਏ ਪੀਸ ਲੈਂਦੇ ਆ ਅੱਛਾ ਇੱਕ ਪੀਸਣ ਤੋਂ ਬਾਕੀ ਬਾਹਰ ਅਸੀਂ ਜ਼ਿਆਦਾ ਲੈਂਦੇ ਆ ਘਰੋਂ ਵੀ ਜਾ ਕੇ ਕਰਦੇ ਹਮ ਤੇ ਇੱਥੇ ਤੁਸੀਂ ਜਿਹੜਾ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਹੁੰਨੇ ਹੋ ਸਵੇਰੇ 8:00 ਸੇ 11:00 8 ਤੋਂ 11 ਤੇ ਇੱਕ ਵਾਰੀ ਦੱਸੋ ਵੀ ਇੱਥੇ ਐਡਰੈਸ ਕੀ ਹੈ ਜੇ ਕਿਸੇ ਨੇ ਆਣਾ ਹੋਵੇ ਤੁਹਾਡੇ ਕੋਲੇ ਇਹ ਗੁਰਦੁਆਰਾ ਖੂਇ ਸਰ ਸਾਹਿਬ 80 ਰੋਡ ਨੇੜੇ ਮਗਰ ਦੀ ਚੱਕੀ ਜਿਵੇਂ ਹੱਥ ਦੇ ਵਿੱਚ ਇੱਥੇ ਆ ਪੁਆਇੰਟ ਹੁੰਦਾ ਇਹਦੇ ਨਾਲ ਇਦਾਂ ਹੋ ਜਾਂਦਾ ਹੈ ਇਹ ਉਹ 10 ਤੋਂ ਥੋੜਾ ਜਿਹਾ ਜਿਵੇਂ ਕਿਸੇ ਨੂੰ ਬੈਕ ਪੈਨ ਹੁੰਦੀ ਹੈ ਤਾਂ ਬੈਕ ਪੈਨ ਲਈ ਜੀ ਇਹ ਨਾ ਸਪਾਇਨ ਦੇ ਪੁਆਇੰਟ ਹੈ ਇਹ ਬੈਕ ਦੀ ਪੁਆਇੰਟ ਹੋ ਗਈ ਪੂਰੀ ਸਪਾਇਨ ਆ ਗਈ ਹੈ ਇਹ ਦਬਨੇ ਸੇ ਬੈਕ ਠੀਕ ਹੋ ਜਾਂਦੀ ਹੈ जैसे सर्वाइकल आया तो सर्वाइकल के ये पॉइंट है यहाँ होता है ये दबाने से सर्वाइकल ठीक हो जाता है जैसे माइग्रेन की प्रॉब्लम है तो माइग्रेन का ये यहाँ अंगूठे के सिरे में होता है यहाँ दबाने से माइग्रेन के ये दिमाग के साइनस पॉइंट होते हैं जैसे घुटने का प्रॉब्लम है तो ये यहाँ से दबाना होता है जैसे मोडे में भी कोई प्रॉब्लम है ਤੇ ਮੋਢੇ ਦਾ ਜੀ ਪੁਆਇੰਟ ਹੈ ਜੀ ਕਿੰਨੀ ਵਾਰੀ ਦਬਨੇ ਬੰਦੇ ਦਾ ਪੁਆਇੰਟਸ ਇਹਨੂੰ ਯਾਨੀ ਸੈਕਿੰਡੋ ਦੇ हिसाब से ਦਬਣਾ ਪੜਦਾ ਹੈ ਜਿ세 ਮਿੰਟ 2 ਮਿੰਟ ਦਬਾ ਲਿਆ ਬਾਰ-ਬਾਰ ਪ੍ਰੈਸ਼ਰ ਦੇਣਾ ਹੈ ਯਾਨੀ ਕਿ ਇਸ ਕੋ ਦਬਾ ਕੇ ਛੋੜ ਦਿਆ ਜਿ세 ਅੱਖ ਹੀ ਕੋਈ ਪ੍ਰੋਬਲਮ ਹੈ ਤਾਂ ਅੱਖ ਲਈ ਇਹ ਹੋ ਗਿਆ ਯਹਾਂ ਪੇ ਕਿਡਨੀ ਕਾ ਪੁਆਇੰਟ ਹੈ ਜੀ ਯਾਨੀ ਸਾਰੇ ਪੁਆਇੰਟ ਆਪਣੇ ਹੱਥੋਂ ਔਰ ਪੈਰੋਂ ਮੇ ਆ ਇਹ ਇੱਕ ਕੁਦਰਤੀ ਇਲਾਜ ਹੈ ਇਸਕਾ ਕੋਈ ਸਾਈਡ ਇਫੈਕਟ ਨਹੀਂ ਹੈ ਆਉਣੇ ਵਾਲੀ ਲਾਈਫ ਮੇ ਆਉਣੇ ਵਾਲੀ ਸਾਰੀ ਬਿਮਾਰੀਆਂ ਰੋਕਦਾ ਹੈ ਏਕੂ ਪ੍ਰੈਸ਼ਰ ਜੋ ਹੈ ਉਹ ਵੀ ਚਲੀ ਜਾਂਦੀ ਹੈ ਅੱਛਾ ਜਿਵੇਂ ਹੁਣ ਅੱਜ ਕੱਲ ਜਿਵੇਂ ਬੱਚੇ ਨੇ ਜਾਂ ਆਪਾਂ ਗੱਲ ਕਰੀਏ ਕੰਪਿਊਟਰ ਤੇ ਕੰਮ ਬੜਾ ਜ਼ਿਆਦਾ ਹੋ ਗਿਆ ਲਗਾਤਾਰ ਬੈਠ ਕੇ ਕੰਮ ਕਰਨਾ ਪੈਂਦਾ ਹੈ ਤਾਂ ਉਹਨਾਂ ਵਾਸਤੇ ਵੀ ਕੋਈ ਐਕਸਰਸਾਈਜ਼ ਹੈਗੀ ਹੈ ਕਿ ਥੋੜੀ ਥੋੜੀ ਦੇਰ ਬਾਅਦ ਐਕਸਰਸਾਈਜ਼ ਕਰ ਲੈਣ ਤਾਂ ਕਿ ਬੈਕ ਉਹਨਾਂ ਦੀ ਜਿਹੜੀ ਜੋਇੰਟ ਪੇਨ ਨਾ ਹੋਵੇ ਆਹ ਬੈਕ ਕੀ ਵੀ ਐਕਸਰਸਾਈਜ਼ ਕਰ ਸਕਦੇ ਹੈ ਜਿਵੇਂ ਬਾਕੀ ਜਿ세 ਗਰਦਨ ਨੂੰ ਬੱਚੇ ਕੋ ਸਰਵਾਈਕਲ ਕੀ ਪ੍ਰੋਬਲਮ ਜ਼ਿਆਦਾ ਆਤੀ ਹੈ ਤਾਂ ਸਰਵਾਈਕਲ से जैसे ਮੂਵਮੈਂਟ ਕਰ ਸਕਦੇ ਜਿ세 जैसे ठोडी को ऐसे साइड में कंधे केड़ा अड़ाओ दस बार ऐसे दस बार ऐसे ये वाली एक्सरसाइज है बाकी ये वाली है ये एक्सरसाइज करने से क्या है काफ़ी रिलीफ मिलता है सर्वाइकल की प्रॉब्लम नहीं आती उससे अच्छा एक ना अजकल डॉक्टर जड़े नेगे वो सर्वाइकल की प्रॉब्लम हो दवाई देंगे दवाई में फर्क पैदा कोई नहीं जी दवाई से कोई फर्क नहीं पड़ता एक बार टाइम का रिलीफ मिलता है बाकी एक्यूप्रेशर और फिजियोथेरेपी से ना बीमारी जड़ से जाती है ਜਿਵੇਂ ਗੋਡਿਆਂ ਦਾ ਦਰਦ ਹੁੰਦਾ ਹੈ ਜਾਂ ਮੋਢਿਆਂ ਦਾ ਦਰਦ ਹੋ ਗਿਆ ਉਹਦੇ ਵਾਸਤੇ ਵੀ ਦਵਾਈਆਂ ਆਂਦੀਆਂ ਨੇਗੀਆਂ ਉਹ ਦਵਾਈਆਂ ਦੇ ਨਾਲ ਫਰਕ ਪੈ ਜਾਂਦਾ ਕਿ ਉਹਦੇ ਵਾਸਤੇ ਫਿਜ਼ੀਓਥੈਰੇਪੀ ਕਰਾਣੀ ਪੈਂਦੀ ਹੈ ਨਹੀਂ ਥੈਰੇਪੀ ਕਰਾਣੀ ਪड़ती है ਜਿਹੜੀਆਂ ਤੁਹਾਡੇ ਕੋਲੇ ਮਸ਼ੀਨਸ ਨੇ ਤੁਸੀਂ ਇਹਦੇ ਨਾਲ ਥੈਰੇਪੀ ਕਰਦੇ ਹੋ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ ਨਹੀਂ ਕੋਈ ਸਾਈਡ ਇਫੈਕਟ ਨਹੀਂ ਆ ਸਿਰਫ ਪੁਆਇੰਟਸ ਦਬ ਕੇ ਸਾਰਾ ਕੁਝ ਠੀਕ ਹਾ ਪੁਆਇੰਟ ਹੀ ਦਬਦੇ ਹੈ ਜਿੰਨ ਕੋ ਲੋਡ ਹੁੰਦੀ ਹੈ ਤਾਂ ਇਹ ਮਸ਼ੀਨ ਲਗਾਤੀ ਇਹ ਫਿਜੀਓਥੈਰੇਪੀ ਕੀ ਮਸ਼ੀਨ ਹੈ ਅੱਛਾ ਇਹ ਜੋ ਨਾੜੋਂ ਦੇ ਅੰਦਰ ਜੋ ਸਟੀਫਨੈਸ ਹੈ ਬਲੋਕਸ ਹੈ ਉਸ ਨੂੰ ਖੋਲਤੀ ਹੈ ਇਹ ਜਿਵੇਂ ਗੋ ਜਿਹੜੇ ਨਾੜਾਂ ਬਲੌਗ ਹੈ ਉਹ ਖੁੱਲ ਜਾਣੀ ਹੈ ਜੀ ਜਿਆਦਾ देर ਬੈਠਣ ਦੇ ਨਾਲ ਹੋ ਜਾਂਦੀਆਂ ਨਾੜਾਂ ਬਲੌਕ ਕਿਦਾਂ ਜਿਆਦਾ देर ਬੈਠਣ ਦੇ ਨਾਲ ਜੋ ਸੀਟਿੰਗ ਜੋ ਹੁੰਦੀ ਹੈ ਨਾ ਉਹਦੇ ਕਾਰਨ ਵੀ ਹੋ ਜਾਂਦੇ ਆ ਜਿਹੜੇ ਨਵੇਂ ਚੱਲਦੇ ਆ ਅੱਜ ਕੱਲ੍ਹ ਐ ਵੈਸੇ ਵੀ ਖਾਣ-ਪੀਣ ਵੀ ਐਸਾ ਹੋ ਰਿਹਾ ਹੈ ਨਾ ਫਾਸਟ ਫੂਡ ਵਗੇਰਾ ਜੋ ਲੋਕ ਜ਼ਿਆਦਾ ਖਾ ਰਹੇ ਹੈ ਤੇ ਉਸੇ ਵੀ ਨਾੜੇ ਬਲੌਕ ਹੋ ਰਹੀ ਹੈ اچھا ਫਾਸਟ ਫੂਡ ਖਾਣ ਦੇ ਨਾਲ ਕਿਦਾਂ ਹੋ ਜਾਂਦਾ ਉਹ ਤੇਲ ਵਗੇਰਾ ਸਹੀ ਨਹੀਂ ਹੁੰਦੇ ਉਹਦੇ ਵਿੱਚ ਕੀ ਓਏਲੀ ਚੀਜ਼ ਕੋਈ ਵੀ ਹੋ ਜਾਈ ਉਹਦੇ ਨਾਲ ਕੀ ਅਜ਼ ਰੈਕਸਟ੍ਰੋਲ ਵਗੈਰਾ ਵਗੈਰੇ ਹੋਰ ਜ਼ਿਆਦਾ ਵੱਧ ਜਾਂਦਾ ਕੈਲਸ਼ੀਅਮ ਦੀ ਵੀ ਕਮੀ ਆ ਰਹੀ ਹੈ ਅੱਥੇ ਕਈਆਂ ਦੇ ਨਾ ਜਿਵੇਂ ਹੁਣ ਮਤਲਬ ਚੱਲਣ ਲੱਗਿਆਂ ਜਾਂ ਬੈਠਣ ਲੱਗਿਆਂ ਗੋਡਿਆਂ ਦੇ ਵਿੱਚੋਂ ਆਵਾਜ਼ ਆਂਦੀ ਹੈ ਉਹਦਾ ਕੀ ਰੀਜ਼ਨ ਹੁੰਦਾ ਕਿਉਂ ਆਂਦੀ ਹੈ ਉਹਦੇ ਨਾਲ ਕੁਝ ਗ੍ਰੀਸ ਵੀ ਘਟ ਜਾਂਦਾ ਜੇ ਨਾਲ ਬਲੱਡਰ ਵੀ ਜਮ ਹੁੰਦਾ ਤੇ ਉਹ ਫਿਰ ਕਿੱਦਾਂ ਉਹਨੂੰ ਜੀ ਠੀਕ ਕਰਨਾ ਤੇ ਉਹ ਕਿੱਦਾਂ ਹੁੰਦਾ ਫਿਰ ਉਹ ਉਹਦੇ ਨਾਲ ਜੀ ਐਕਿਊ ਪ੍ਰੈਸ਼ਰ ਹੋਰ ਫਿਜ਼ੀਓਥੈਰੇਪੀ ਕਰਕੇ ਨਾ ਇਹਦੇ ਨਾਲ ਸੈੱਟ ਕਰ ਲਈ ਆ अच्छा कई जणे ना मतलब गोडियां ਦੇ ਵਿੱਚ ਇੰਜੈਕਸ਼ਨ ਵੀ ਲਵਾਉਂਦੇ ਨੇ ਵੀ ਗਰੀਸ ਘਟ ਗਈ ਜੀ ਉਹਦੇ ਨਾਲ ਇੰਜੈਕਸ਼ਨ ਨਾਲ ਠੀਕ ਹੋ ਜੂ ਉਹਦੇ ਨਾਲ ਹੋ ਜਾਂਦੇ ਨੇ ਨਹੀਂ ਜੀ ਉਹਦੇ ਨਾਲ ਤੋਂ ਨਹੀਂ ਹੁੰਦਾ ਪਰ ਥੈਰੇਪੀ ਕਰਾਣੀ ਪੈਂਦੀ ਆ ਇਹਦੇ ਨਾਲ ਜੇ ਥੈਰੇਪੀ ਕਰਾਣੇ ਸੇ 15 20 ਦਿਨ ਮੇ ਇਹਨੇ ਬੰਦਾ ਇੱਕਦਮ ਠੀਕ ਹੋ ਜਾਂਦਾ ਅੱਛਾ ਸਿਰਫ 15 20 ਦਿਨਾਂ ਦੇ ਵਿੱਚ ਹਾਂਜੀ ਹਾਂਜੀ ਆਪਰੇਸ਼ਨ ਵਗੈਰਾ ਫਿਰ ਕਰਵਾਣ ਦੀ ਕੋਈ ਲੋੜ ਨਹੀਂ ਨਹੀਂ ਕੋਈ ਲੋੜ ਨਹੀਂ ਬੀਨਾ ਪ੍ਰੈਸ਼ਰ ਨੂੰ ਠੀਕ ਕਰ ਦਿੰਦੇ ਆ ਪੈਰਾਂ ਦੇ ਥੱਲੇ ਵੀ ਕਹਿੰਦੇ ਵੀ ਪੁਆਇੰਟਸ ਜਿਹੜੇ ਆ ਉਹ ਹੁੰਦੇ ਨੇਗੇ ਹਾਂਜੀ ਪੁਆਇੰਟ ਹੁੰਦੇ ਆ ਜਿਵੇਂ ਗੋਡੇ ਨੇਗਾ ਜਾਂ ਐਡੀ ਦੇ ਅੰਦਰ ਹੁੰਦਾ ਤੇ ਇਹ ਦਬਾਉਣੇ ਸੇ ਕਿਹਾ ਇਹ ਗੋਡੇ ਦੀ ਨਾੜੇ ਖੁੱਲਦੀ ਹੈ ਬਾਕੀ ਜੇ ਅਸੀਂ ਸਪਾਇਨ ਹੈ ਤੇ ਸਪਾਇਨ ਪੂਰੀ ਸਾਰਾ ਆਪਣਾ ਸਰੀਰ ਕੇ ਸਪਾਇਨ ਕੇ ਉੱਪਰ ਹੀ ਹੈ ਸਪਾਇਨ ਮੇ ਕੋਈ ਵੀ ਕਮੀ ਆਏਗੀ ਤਾਂ ਇਸ ਬੋਡੀ ਮੇ ਕੋਈ ਵੀ ਕਮੀ ਆ ਸਕਦੀ ਹੈ ਤੇ ਇਹ ਪੁਆਇੰਟ ਦਬਾਉਣੇ ਸੇ ਨਾ पूरी बॉडी की नाड़ी खुलती है बाकी ये पॉइंट है ऊपर के ये दिमाग के पॉइंट है साइनस ब्रेन के पॉइंट है ये वाले माइग्रेन और ये सर्वाइकल का पॉइंट है इससे सर्वाइकल ठीक होता है बाकी जिस किसी के मोड़े में प्रॉब्लम आती है जैसे मोडा हाथ ऊपर को नहीं जाता मोडा जाम हो तो उसके लिए ये पॉइंट है ਮਤਲਬ ਇਹ ਕੋਈ ਵੀ ਘਰੇ ਬੈਠ ਕੇ ਵੀ ਜੇ ਪੁਆਇੰਟਸ ਦੱਬਦਾ ਤਾਂ ਇਹ ਕਰ ਸਕਦਾ ਠੀਕ ਹਾਂ ਘਰੇ ਦੱਬ ਕੇ ਵੀ ਕਰ ਸਕਦਾ ਕਾਫੀ ਰਿਲੀਫ ਮਿਲਦਾ ਉਸ ਦੇ ਨਾਲ ਬਾਕੀ ਥੋੜਾ ਯਾਂ ਵੀ ਆਗੇ ਕਰਵਾ ਸਕਦੇ ਆ ਅੱਛਾ ਇੱਕ ਜਿਹੜੀ ਆ ਨਾ ਐਕੂਪ੍ਰੈਸ਼ਰ ਵਾਸਤੇ ਕਈ ਚੀਜ਼ਾਂ ਮਿਲਦੀਆਂ ਨੇ ਬਾਹਰ ਕੋਈ ਰੂਲੇ ਜੇ ਹੁੰਦੇ ਨੇ ਜਾਂ ਕੋਈ ਪੁਆਇੰਟ ਦੱਬਣ ਵਾਲਾ ਕੋਈ ਹੁੰਦਾ ਇੱਕ ਉਹ ਉਹ ਚੀਜ਼ਾਂ ਕੰਮ ਕਰਦੀਆਂ ਨੇ ਉਹ ਸਹੀ ਨੇ ਹਾਂ ਉਹ ਕੰਮ ਕਰਦੀ ਹੈ ਜੀ ਜੈਸੇ ਇਹ ਆਤੇ ਹੈ ਇਹ ਫੁੱਟ ਰੋਲਰ ਹੈ ਜੈਸੇ ਇਸੇ ਗੋਡੇ ਨਹੀਂ ਜਾਮ ਹੁੰਦੇ ਇਸ ਕੋ ਬੈਠ ਕੇ ਆਪਾਂ ਕਰ ਸਕਤੀ ਹੈ ਉਸ ਚੇਅਰ ਤੇ ਬੈਠ ਕੇ ਐਸੇ ਪੈਰ ਕਰ ਸਕਤੇ ਆਪਾਂ اچھا ਹੱਥੋਂ ਮੇ ਵੀ ਕਰ ਸਕਤੇ ਹੈ ਹੱਥੋਂ ਪੈਰੋਂ ਮੇ ਟੁੱਟਰ ਬਿਮਾਰੀ ਦੇ ਪੁਆਇੰਟ ਹੁੰਦੇ ਹੈ ਜਿਵੇਂ ਇਹ ਮੈਟ ਹੈ ਇਸ ਸੇ ਬੀਪੀ ਸ਼ੂਗਰ ਪੈਰਾਥਾਇਰਡ ਦੇ ਰਸ ਨੂੰ ਬਾਕੀ ਆਣ ਵਾਲੀ ਸਾਰੀ ਬਿਮਾਰੀ ਰੋਕਦੀ ਹੈ ਕਿਉਂਕਿ ਸਾਰੇ ਪੁਆਇੰਟ ਆਪਣੇ ਪੈਰੋਂ ਤੇ ਹੱਥੋਂ ਮੇ ਇਹਦੇ ਵਿੱਚ ਮੈਗਨੇਟ ਵੀ ਲੱਗੇ ਹੋਏ ਨੇ ਹਾਂ ਇਸ ਵਿੱਚ ਮੈਗਨੇਟ ਲੱਗੇ ਹੈ ਮੈਗਨੇਟ ਕੇ ਬਲੱਡ ਦਾ ਸਰਕੂਲੇਸ਼ਨ ਕਰਤਾ ਹੈ ਜਿਵੇਂ ਇੱਕ ਚੰਪਲ ਵੀ ਆਤੀ ਹੈ ਇਹ ਵੀ ਇਸ ਲਈ ਇਹ ਪੁਆਇੰਟਾਂ ਕੇ ਲਈ ਹੈ ਤੇ ਇਹਨੂੰ ਜਿਵੇਂ ਮੈਟ ਵਗੈਰਾ ਹੈਗਾ ਇਹਨੂੰ ਕਿੱਦਾਂ ਯੂਜ਼ ਕਰਨਾ ਹੈ ਇਹ मैट पे जैसे खड़ के करना है जी जैसे मैट रखा है जिसे इस पर इस तरीके नाल करना है पाँच चार मिनट है ना इसे बार बार चलना है इसके ऊपर तो इससे क्या काफ़ी बीमारियां ठीक होती है पूरी बॉडी की पॉइंट दबते हैं इससे और बीपी और शुगर कंट्रोल आ जाती है इससे ओके okay. ਜਿਹੜੀ ਜਿਵੇਂ ਚੱਪਲ ਦੀ ਗੱਲ ਕਰ ਰਹੇ ਤੁਸੀਂ ਅੱਜ ਕੱਲ੍ਹ ਕਈ ਜਿਹੜਾ ਸੋਲਸ ਵੀ ਆਉਂਦੇ ਨੇ ਬੂਟ ਦੇ ਅੰਦਰ ਲੋਕ ਪਾ ਲੰਦੇ ਨੇਗੇ ਉਹਦੇ ਨਾਲ ਵੀ ਫਰਕ ਪੈਂਦਾ ਹਾਂਜੀ ਹਾਂਜੀ ਇਹ ਸੋਲ ਆਉਂਦੇ ਆ ਇਹ ਜੁੱਤੇ ਦੇ ਅੰਦਰ ਡਾਲ ਸਕਦੇ ਆ ਇਹ ਸੋਲ ਆਤੇ ਆ ਠੀਕ ਹੈ ਇਹਦੇ ਨਾਲ ਜਦੋਂ ਚੱਲਦੇ ਫਿਰਦੇ ਆ ਤਾਂ ਆਪਣੇ ਪੁਆਇੰਟਸ ਦਬੇ ਜਾਂਦੇ ਆ ਹਾਂਜੀ ਠੀਕ ਹੈ ਇਸੇ ਇੱਕ ਡਿਪਰੈਸ਼ਨ ਵੀ ਨਹੀਂ ਰਹਿਤਾ ਬਾਕੀ ਜਿ세 ਟਵਿਸਟਰ ਇਹ ਵਾਲਾ ਇਹ ਜਿ세 ਕਰ ਕੇ ਲੈਫਟ ਰਾਈਟ ਘੁੰਮਣੇ ਲਈ ਹੁੰਦਾ ਹੈ ਕਿਉਂਕਿ ਉਸੇ ਮੋਟਾਪਾ ਪੇਟ ਅੰਦਰ ਹੁੰਦਾ ਹੈ ਇਸੇ ਤਰੀਕੇ ਨਾਲ ਠੀਕ ਹੈ ਇਹ ਗੋਡੇ ਦੇ ਪਾਣ ਦੇ ਆਉਂਦੇ ਜੀ ਇਹਦੇ ਨਾਲ ਕੀ ਸਪੋਰਟ ਮਿਲਦੀ ਹੈ ਜੇ ਕਿਸੇ ਦੇ ਗੋਡੇ ਦਰਦ ਕਰਦੇ ਸਨ ਗੋਡੇ ਵਿੰਦਰ ਦੋਨੋਂ ਤਾਂ ਉਸੇ ਸਪੋਰਟ ਮਿਲਦੀ ਹੈ ਬਾਕੀ ਜੇ ਸੇ ਬੈਕ ਪਰ ਪ੍ਰੋਬਲਮ ਹੁੰਦੀ ਹੈ ਤਾਂ ਬੈਕ ਕੇ ਲਈ ਆਤਾ ਮੈਗਨੇਟ ਬੈਲਟ ਆਤੇ ਹੈ ਇਸ ਕੇ ਅੰਦਰ बारह मैग्नेट लगे होते हैं तो वे ब्लड का सर्कुलेशन करते पूरा ये बैक में लगाई जाती है जैसे किसी की वो नहीं चल रही है हाथ नहीं चल रहा है हाथ की ग्रिप नहीं बन रही है तो उसके लिए ये एक्सरसाइज कर सकते हैं अच्छा

ਮੱਕੀ ਇਹ ਵੀ ਰੂਲਾ ਹੈ ਇਹ ਵੀ ਬੈਠ ਕੇ ਨਾ ਘਰੇ ਚੇਅਰ ਪਰ ਬੈਠ ਕੇ ਇਸ ਨੂੰ ਅੱਗੇ ਪਿੱਛੇ ਪੈਰ ਸੇ ਪੈਰ ਸੇ ਐਸੇ ਚਲਾ ਸਕਦੇ ਆਪਾਂ ਕਿਉਂਕਿ ਇਸ ਸੇ ਗੋਟਨੇ ਜਾਮ ਨਹੀਂ ਹੁੰਦੇ ਪੈਰੋਂ ਦੇ ਨੀਚੇ ਦਰਦ ਸੁਣੀ ਰਹੇਗਾ ਮਤਲਬ ਕੋਈ ਵੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਣ ਨਾਲੋਂ ਆਹ ਚੀਜ਼ ਬੰਦਾ ਵਰਤੇ ਇਹਦੇ ਨਾਲ ਕੋਈ ਸਾਈਡ ਇਫੈਕਟ ਵੀ ਹੈ ਨਹੀਂ ਤੇ ਠੀਕ ਵੀ ਹੋ ਜਾਉ ਹਾਂਜੀ ਹਾਂਜੀ ਬਾਕੀ ਇਹ ਸਰਕਲ ਕੇ ਲਈ ਆਤਾ ਹੈ ਲੇਟ ਕੇ ਲਗਾਉਣੇ ਲਈ ਇਹ अच्छा हां तो इसी के सिराने की जगह होता है ठीक है इससे सर्वाइकल ठीक होता है अच्छा एक ना कई जण जिवे कह लो भी सराना ਆਪਾਂ ਰੱਖਦੇ ਸਰਾਣੇ ਦੀ ਗੱਲ ਕਰਦੇ ਆ ਵੀ ਇੱਕ ਸਰਾਣਾ ਰੱਖ ਕੇ ਦੂਸਰਾ ਨੇ ਰੱਖ ਕੇ ਲੇਟ ਗਏ ਤੇ ਉਹਦੇ ਨਾਲ ਵੀ ਬੈਕ ਤੇ ਕੋਈ ਫਰਕ ਪੈਂਦਾ ਕੋਈ ਨੈਕ ਤੇ हां ਪੈਂਦਾ ਜੀ ਉਹਦੇ ਨਾਲ ਸਰਵਾਈਕਲ ਪੜਦਾ ਸਰਵਾਈਕਲ ਵੱਧਦਾ ਹੈ ਉਹਦੇ ਨਾਲ ਹਾਂ ਜੀ ਕਈ ਵਾਰੀ ਲੋਕੀ ਕਹਿੰਦੇ ਮੇਰੀ ਗਰਦਨ ਬਹੁਤ ਦਰਦ ਹੋ ਰਹੀ ਅੱਜ ਦੋ ਸਰਾਣੇ ਰੱਖ ਲੈਣੇ ਆ ਥੱਲੇ ਹਾਂ ਜਿਆਦਾ ਸਰਾਣਾ ਲੈਣੇ ਸੀ ਉੱਤੇ ਹੀ ਫਿਰ ਤੁਸੀਂ ਕੀ ਰეკਮੈਂਡ ਕਰਦੇ ਹੋ ਵੀ ਸਰਾਣਾ ਰੱਖਣਾ ਚਾਹੀਦਾ ਨਹੀਂ ਰੱਖਣਾ ਚਾਹੀਦਾ ਸਰਾਣਾ ਨਹੀਂ ਲਗਾਉਣਾ ਚਾਹੀਦਾ ਤੇ ਇੱਕ ਵਾਰੀ ਤੁਸੀਂ ਐਡਰੈਸ ਜਰੂਰ ਦੱਸੋ ਇੱਥੋਂ ਦਾ ਤੁਹਾਡੇ ਕੋਲ ਕਿਸੇ ਨੇ ਆਣਾ ਹੋਵੇ ਇਹ ਗੁਰਦੁਆਰਾ ਖੂਈ ਸਰ ਸਾਹਿਬ ਏਟੀਆਈ ਰੋਡ ਨੇੜੇ ਮਗਰ ਦੀ ਚੱਕੀ